ਪਰ ਤੁਸੀਂ ਮੈਡਮ ਕਿਹਾ ਵੀ ਸਾਡੀ ਪਾਰਟੀ ਜਿਹੜੀ ਭੇਦਭਾਵ ਨਹੀਂ ਕਰਦੀ, ਫਿਰ ਤਿੰਨ ਸਾਲਾਂ ਤੋਂ ਕੰਮ ਹੋਏ ਕਾਹਤੇ ਨਹੀਂ, ਉਹਦਾ ਕਾਰਨ ਕੀ? ਨ- ਨਸ਼ਿਆਂ ਵਾਲਾ ਨੈਕਸਸ ਕਦੋਂ ਕੁ ਤੱਕ ਟੁੱਟ ਜੂਗਾ? ਮਤਲਬ ਅਹ, ਕੀ ਕੰਮ ਕਰ ਰਹੇ ਆ ਤੁਸੀਂ ਨਸ਼ਿਆਂ ਦਾ ਜਿਹੜਾ ਨੈਕਸਸ ਆ ਤੋੜਨ ਦੇ ਲਈ, ਉੱਤੋਂ ਲੈ ਕੇ ਥੱਲੇ ਤੱਕ, ਉਹਦੇ ਤੋੜਨ ਲਈ ਮ- ਕੀ ਗਤੀਵਿਧੀਆਂ? ਇੱਕ ਸਰਕਾਰ ਨੇ ਇਹ ਐਲਾਨ ਕੀਤਾ ਜਿਹੜੇ ਕਿਸਾਨ ਪ- ਅਹ ਪਰਾਲੀ ਨਹੀਂ ਸਾੜੂਗੇ, ਉਹਨਾਂ ਦੀ ਜਿਹੜੀ ਪਰਾਲੀ ਦੀ ਰੱਖ ਰਖਾਵ ਦੇ ਲਈ ਅਸੀਂ ਪੰਜ ਸੌ ਕਰੋੜ ਰੁਪਈਆ ਖਰਚ ਰਹੇ ਹਾਂ। ਸਾਡੇ ਆ ਮੋਸਟਲੀ ਸਾਰੇ ਕਿਸਾਨ ਪਰਿਵਾਰ ਹੀ ਬੈਠੇ ਆ। ਉਹ ਜਿਹੜਾ ਪੰਜ ਸੌ ਕਰੋੜ ਰੁਪਈਆ ਆ, ਉਹਦੇ ਵਿੱਚੋਂ ਇਹਨਾਂ ਚੋਂ ਮੈਨੂੰ ਨਹੀਂ ਉਮੀਦ ਹੈਗਾ ਹਜੇ ਤਾਈਂ ਕਿਸੇ ਨੂੰ ਕੋਈ ਜਿੱਦਾਂ ਉਹ ਹੈਲਪ ਆਈ ਆ। ਉਹ ਜਿਹੜਾ ਕਿਸਾਨਾਂ ਨੂੰ ਦਬਾਉਣ ਲਈ ਤੁਸੀਂ ਚਲੋ ਪਹਿਲਾਂ ਜੋ ਹੋਣਾ ਸੀਗਾ ਉੱਥੇ ਮਿਸ ਅੰਡਰਸਟੈਂਡਿੰਗ ਨਾਲ ਹੋ ਗਿਆ, ਪਰ ਜਿਹੜਾ ਸਰਕਾਰ ਤੁਹਾਡੀ ਦੇ ਹੱਥ ਵਿੱਚ ਜਿਹੜੀਆਂ ਚੀਜ਼ਾਂ ਆ, ਜਿੱਦਾਂ ਪੰਜ ਸੌ ਕਰੋੜ ਰੁਪਈਆ ਜੇ ਸੈਂਕਸ਼ਨ ਕੀਤਾ ਆ, ਉਹ ਪ੍ਰੋਪਰ ਤਰੀਕੇ ਨਾਲ ਕਿੱਦਾਂ ਮਤਲਬ ਸਹੀ ਕਿਸਾਨਾਂ ਨੂੰ ਵੰਡਿਆ ਜਾਊਗਾ? ਕਿਤੇ ਉਹ ਇਦਾਂ ਨਾ ਹੋਵੇ ਜਿਹੜੇ ਪੰਜ ਪੰਜ ਹਜ਼ਾਰ ਖੱਤੇ ਵਾਲੇ, ਦੋ ਦੋ ਹਜ਼ਾਰ ਖੱਤੇ ਵਾਲੇ ਕਿਸਾਨ ਉਹੀ ਉਹਦਾ ਲਾਹਾ ਲੈ ਜਾਣ, ਜਿਹੜਾ ਕੋਈ ਗਰੀਬ ਮਾਤੜ ਕਿਸਾਨ ਹੈ ਜਿਹੜਾ ਪੰਜ ਸੱਤ ਖੱਤਿਆਂ ਦੀ ਖੇਤੀ ਕਰਦਾ ਉਹ ਰਹਿ ਜਾਵੇ। ਉਹਦੇ ਲਈ ਕੀ ਵਿ- ਵਿਉਂਤਬੰਦੀ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਨੂੰ ਪਤਾ ਆ ਵੀ ਸਰਪੰਚ ਨਵੇਂ ਬਣ ਚੁੱਕੇ ਆ, ਸਹੁੰਆਂ ਵੀ ਚੁੱਕ ਲਈਆਂ ਆ ਤੇ ਪੰਚਾਂ ਨੇ ਵੀ ਸਹੁੰਆਂ ਚੱਕ ਲਈਆਂ। ਸੋ ਅੱਜ ਸਾਡੇ ਨਗਰ ਵਿੱਚ ਸਾਡੇ ਹਲਕਾ ਇੰਚਾਰਜ ਰਾਜਵਿੰਦਰ ਕੌਰ ਜੀ ਥਿਆੜਾ ਉਹ ਪਹੁੰਚੇ ਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਆ, ਕੁਝ ਸਾਡੇ ਪਿੰਡ ਦੇ ਜਿਹੜੇ ਸਵਾਲ ਆ ਉਹਨਾਂ ਤੋਂ ਪੁੱਛਦੇ ਆ, ਜਿਹੜੇ ਕੰਮ ਰਹਿੰਦੇ ਆ ਉਹ ਕਦੋਂ ਤੱਕ ਹੋਣਗੇ। ਅ, ਅ, ਸਰਪੰਚ ਸਾਹਿਬ ਵੀ ਨਾਲ ਬੈਠੇ ਆ, ਤੇ ਆਜੋ ਅੰਦਰ ਚੱਲਦੇ ਆ, ਉੱਥੇ ਬੈਠ ਕੇ ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਸਰਪੰਚ ਸਾਹਿਬ ਮਾੜਾ ਦਿਓ ਦਾਸ ਨੂੰ ਵੀ ਥਾਂ ਨਾਲ। ਠੀਕ ਹੈ ਜੀ। ਹਾਂਜੀ, ਨਹੀਂ ਨਾਲ ਬਹਿਣਾ ਤੂੰ ਨਾਲ, ਇੱਧਰ ਆ ਮੇਰਾ ਵੀਰ, ਆ ਜਾ ਭਰਾ ਆ ਜਾ, ਤੁਹਾਡੇ ਤੋਂ ਤਾਂ ਕੰਮ ਲੈਣੇ ਆ ਭਰਾ। ਹਾਂਜੀ, ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਅੱਜ ਤੁਸੀਂ ਸਾਡੇ ਨਗਰ ਵਿੱਚ ਆਏ ਆ, ਇੱਕ ਦੋ ਛੋਟੇ ਛੋਟੇ ਸਵਾਲ ਆ, ਉਹ ਮੈਂ ਮੇਰੇ ਪਿੰਡ ਦੇ ਲੋਕਾਂ ਦੇ ਸਵਾਲ ਆ, ਮੇਰੇ ਨਹੀਂ ਸਵਾਲ ਹੈਗੇ। ਅ, ਪਹਿਲਾਂ ਤਾਂ ਮੇਰਾ ਸਵਾਲ ਇਹ ਆ ਵੀ ਸਾਡੇ ਪਿੰਡ ਵਿੱਚ ਅੱਗੇ ਇਹ ਗੱਲ ਹੁੰਦੀ ਸੀ ਵੀ ਚਲੋ ਉੱਤੇ ਸਰਕਾਰ ਜਿਹੜੀ ਆ ਆਪ ਵਾਲਿਆਂ ਦੀ ਆ, ਥੱਲੇ ਜਿਹੜੀ ਪੰਚਾਇਤ ਆ ਉਹ ਕਾਂਗਰਸ ਪਾਰਟੀ ਦੀ ਸੀ ਨਾ, ਤਾਂ ਕਰਕੇ ਤਾਲਮੇਲ ਨਹੀਂ ਬਣ ਰਿਹਾ ਸੀ। ਸਾਡੇ ਨਗਰ ਵਿੱਚ ਸੜਕਾਂ ਦਾ ਹਾਲ ਇਸ ਵੇਲੇ ਬਹੁਤ ਬੁਰਾ ਆ, ਤੇ ਹੁਣ ਤੇ ਆਪਣੇ ਸਰਪੰਚ ਸਾਹਿਬ ਬਣ ਗਏ ਆ, ਸਹੁੰ ਇਹਨਾਂ ਨੇ ਚੱਕ ਲਈ ਆ, ਤੇ ਅੱਗੇ ਤੁਹਾਡੀ ਕੀ ਪਲੈਨਿੰਗ ਹੈ ਅ, ਲੋਕਾਂ ਨੂੰ ਇਹ ਸੜਕਾਂ ਵਾਲੀ ਸਹੂਲਤ ਦੇਣ ਲਈ? ਕਿਉਂਕਿ ਜਦੋਂ ਐਨ ਆਰ ਆਈ ਵੀਰ ਆਉਂਦੇ ਆ, ਉਹ ਵੀ ਵਿਚਾਰੇ ਅ, ਪਰੇਸ਼ਾਨ ਹੁੰਦੇ ਦਸ ਪੰਦਰਾਂ ਸਾਲ ਤੋਂ ਦੇਖ ਕੇ ਹਾਲਾਤ ਜੋ ਇਸ ਵੇਲੇ ਸੜਕਾਂ ਦੇ ਬਣੇ ਹੋਏ ਆ। ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਇਹੀ ਆ ਵੀ ਅਸੀਂ ਕਦੋਂ ਕੁ ਤੱਕ ਆਸ ਲਾ ਲਈਏ ਵੀ ਇਹ ਕਾਰਜ ਜਿਹੜੇ ਇਹ ਪੂਰੇ ਹੋ ਜਾਣਗੇ?
ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਪਹਿਲਾਂ ਤਾਂ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਮੇਰਾ ਛੋਟਾ ਵੀਰ ਗੁਰਿੰਦਰ, ਜੋ ਪਾਰਟੀ ਦਾ ਡਿਸਟ੍ਰਿਕਟ ਜਨਰਲ ਸੈਕਟਰੀ ਵੀ ਆ, ਤੇ ਜਿਹੜੇ ਅੱਜ ਨਗਰ ਦੀ ਪੂਰੀ ਜਿੰਨੇ ਵੀ ਸਾਰੇ ਇੱਥੇ ਬੈਠੇ ਨੇ ਵੀਰ ਬਜ਼ੁਰਗ ਬੜੇ ਸਤਿਕਾਰਯੋਗ ਨੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਆ ਕਿ ਇਹਨਾਂ ਨੇ ਇੱਕ ਅਗਾਂਹਵਧੂ ਸੋਚ ਵਾਲਾ ਜਿਹੜਾ ਮੁਖੀਆ ਪਿੰਡ ਦਾ ਉਹ ਚੁਣਿਆ। ਪੂਰੇ ਸਾਰੇ ਨਗਰ ਨੂੰ ਬਹੁਤ-ਬਹੁਤ ਵਧਾਈ ਆ। ਜੇ ਮੈਂ ਸੜਕਾਂ ਦੀ ਗੱਲ ਕਰਾਂ ਤੇ ਜਦੋਂ ਮੈਨੂੰ ਸਵਾਲ ਕਰਦੇ ਆ ਕਿ ਸੜਕਾਂ ਨਹੀਂ ਬਣੀਆਂ, ਸਾਡੀਆਂ ਗਲੀਆਂ ਨਹੀਂ ਬਣੀਆਂ, ਸਾਡੀਆਂ ਨਾਲੀਆਂ ਨਹੀਂ ਬਣੀਆਂ, ਪਹਿਲਾਂ ਤਾਂ ਮੈਨੂੰ ਇਹ ਸੁਣ ਕੇ ਬੜੀ ਹੈਰਾਨੀ ਹੁੰਦੀ ਆ ਤੇ ਅਫਸੋਸ ਵੀ ਬੜਾ ਹੁੰਦਾ ਕਿ ਅਸੀਂ ਸੱਤਰ ਪਝੱਤਰ ਸਾਲਾਂ ਦੇ ਅਸੀਂ ਅਜੇ ਗਲ- ਗਲੀਆਂ, ਸੜਕਾਂ, ਨਾਲੀਆਂ ਹੀ ਨਹੀਂ ਬਣਾ ਸਕੇ। ਤੇ ਹੋਰ ਤੇ ਆਪਾਂ ਜਿਹੜਾ ਵਿਕਾਸ ਤਾਂ ਉਹ ਹੁੰਦਾ ਕਿ ਸਾਡੇ ਬੱਚਿਆਂ ਲਈ ਵਧੀਆ ਸਕੂਲ ਬਣ ਜਾਣ, ਸਾਡੇ ਬਜ਼ੁਰਗਾਂ ਲਈ ਵਧੀਆ ਹਸਪਤਾਲ ਬਣ ਜਾਣ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲ ਜਾਣ, ਤੇ ਆਪਾਂ ਹਜੇ ਗਲੀਆਂ ਨਾਲੀਆਂ, ਤੁਸੀਂ ਦੇਖੋ ਸਾਡੇ ਵਿਧਾਇਕ ਜਿਹੜੇ ਕੈਂਟ ਤੋਂ ਜ਼ਿੰਮੇਵਾਰੀ ਦਿੱਤੀ ਸਰਦਾਰ ਪ੍ਰਗਟ ਸਿੰਘ ਜੀ ਨੂੰ, ਤੇ ਉਹਨਾਂ ਨੇ ਤੀਸਰੀ ਵਾਰੀ ਦੇ ਵਿੱਚ ਵੀ ਦੇਖੋ ਅਜੇ ਤੱਕ ਕੁਛ ਨਹੀਂ ਕਰ ਸਕੇ ਉਹ ਕੈਂਟ ਦੇ ਵਿੱਚ। ਪਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕਰਕੇ ਦਿਖਾ ਦਿੱਤਾ ਕਿ ਜੇ ਨੀਅਤ ਸਾਫ਼ ਹੋਵੇ ਤੇ ਜਿਹੜੇ ਪਝੱਤਰ ਸਾਲਾਂ ਦੇ ਕੰਮ ਆ ਉਹ ਢਾਈ ਸਾਲਾਂ ਦੇ ਵਿੱਚ ਵੀ ਹੋ ਸਕਦੇ ਆ। ਬਹੁਤ ਅੱਛੇ ਕੰਮ ਕੀਤੇ ਆ। ਜਿਹੜੀ ਸੜਕਾਂ ਦੀ ਗੱਲ ਕਰਦੇ ਆ ਤੁਸੀਂ, ਸਰਪੰਚ ਤੁਹਾਨੂੰ ਮਿਲ ਗਿਆ ਗੁਰਿੰਦਰ, ਤੇ ਹੁਣ ਇਹ ਜਿਹੜੇ ਸੜਕਾਂ ਦੇ ਕੰਮ ਆ, ਜਿਹੜੇ ਹੋਰ ਵੀ ਕੋਈ ਪਿੰਡ ਦੇ ਵਿਕਾਸ ਕਾਰਜ ਰਹਿੰਦੇ ਆ, ਉਹ ਸਾਰੇ ਪਹਿਲ ਦੇ ਆਧਾਰ ਤੇ ਕਰਾਵਾਂਗੇ। ਜਿਹੜੇ ਤਾਲਮੇਲ ਦੀ ਤੁਸੀਂ ਗੱਲ ਕੀਤੀ ਆ ਕਿ ਸਰਕਾਰ ਉੱਪਰ ਆਮ ਆਦਮੀ ਪਾਰਟੀ ਦੀ ਸੀ ਤੇ ਪੰਚਾਇਤ ਕਾਂਗਰਸ ਦੀ ਸੀ, ਇਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕੋਈ ਭੇਦਭਾਵ ਨਹੀਂ ਕਰਦੇ। ਇਹ ਦੂਸਰੀਆਂ ਸੱਤਾਧਾਰੀ ਦੇ ਵਿੱਚ ਰਹੀਆਂ, ਕਿਉਂਕਿ ਪਾਰਟੀਆਂ ਜਿਹੜੀਆਂ ਜਿਨ੍ਹਾਂ ਨੇ ਪੰਜ ਪੰਜ ਸਾਲ ਦੀਆਂ ਬਾਰੀਆਂ ਬੰਨ੍ਹ ਕੇ ਪੰਜਾਬ ਨੂੰ ਲੁੱਟਿਆ, ਉਹਨਾਂ ਦੀ ਇਹ ਸੀਗੀ ਕਿ ਜੇ ਅਕਾਲੀ ਆ ਗਏ ਤਾਂ ਉਹ ਕਹਿੰਦੇ ਆ ਕਾਂਗਰਸ ਵਾਲਿਆਂ ਦੀ ਗਲੀ ਆ, ਇਹ ਅਸੀਂ ਬਣਨ ਨਹੀਂ ਦੇਣੀ। ਤਾਂ ਜਦੋਂ ਕਾਂਗਰਸ ਆਉਂਦੇ ਸੀ ਉਹ ਕਹਿੰਦੇ ਸੀ ਆਹ ਅਕਾਲੀ ਦਲ ਵਾਲਿਆਂ ਦੀ ਗਲੀ ਆ, ਇਹ ਅਸੀਂ ਨਹੀਂ ਬਣਨ ਦੇਣੀ। ਉਹਦੇ ਵਿੱਚ ਸੀਗਾ। ਪਰ ਸਾਡੇ ਵਿੱਚ ਇਦਾਂ ਦੀ ਕੋਈ ਵੀ, ਸਾਡੇ ਮੁੱਖ ਮੰਤਰੀ ਸਾਹਿਬ ਬਿਲਕੁਲ ਕਿਸੇ ਦੇ ਨਾਲ ਪਾਰਟੀ ਨਹੀਂ ਕਰਦੇ, ਉਹ ਸਾਫ਼ ਤੇ ਸਪਸ਼ਟ ਚੱਲਣ ਵਾਲੇ ਨੇ। ਸਾਨੂੰ ਜਿੱਦਾਂ ਗੁਰਿੰਦਰ ਹੁਣ ਸਰਪੰਚ ਪਿੰਡ ਦਾ ਬਣਿਆ, ਤੇ ਗੁਰਿੰਦਰ ਕੋਲ ਜਿਹੜੇ ਵੀ ਕੋਈ ਆਉਣਗੇ ਕਿ ਆਹ ਸਾਡੀ ਗਲੀ ਦਾ ਕੰਮ ਆ, ਸਾਡਾ ਪਿੰਡ ਦੇ ਵਿਕਾਸ ਦੀ ਗੱਲ ਕਰੀਏ ਆਪਾਂ, ਕਿ ਜਿਹੜੇ ਵੀ ਆਉਣਗੇ ਸਾਡੇ ਕੋਲ, ਚਾਹੇ ਉਹ ਦੂਸਰੀਆਂ ਪਾਰਟੀਆਂ ਦੇ ਨਾਲ ਸੰਬੰਧਿਤ ਹੋਣਗੇ, ਪਰ ਅਸੀਂ ਜਿਹੜੇ ਆ ਉਹ ਵਿਕਾਸ ਕਰਾਂਗੇ, ਕੰਮ ਕਰਾਂਗੇ।
ਪਰ ਤੁਸੀਂ ਮੈਡਮ ਕਿਹਾ ਵੀ ਸਾਡੀ ਪਾਰਟੀ ਜਿਹੜੀ ਭੇਦਭਾਵ ਨਹੀਂ ਕਰਦੀ, ਫਿਰ ਤਿੰਨ ਸਾਲਾਂ ਤੋਂ ਕੰਮ ਹੋਏ ਕਾਹਤੇ ਨਹੀਂ, ਉਹਦਾ ਕਾਰਨ ਕੀ ਸੀ?
ਇਹ ਤਾਂ ਫਿਰ ਹੁਣ ਕਰਾਉਣ ਵਾਲਿਆਂ ਨੂੰ ਚਾਹੀਦਾ ਸੀਗਾ ਵੀ ਸਾਡੀ ਤਾਂ ਕੋਈ ਭੇਦਭਾਵ ਨਹੀਂ ਕੀਤੇ, ਪਰ ਕਰਾਉਣ ਵਾਲਾ ਅੱਗੇ ਖੜਾ ਹੋਣਾ ਚਾਹੀਦਾ ਸੀਗਾ। ਥੋੜੇ ਟਾਈਮ ਤੋਂ ਤਾਂ ਤੁਹਾਨੂੰ ਪਤਾ ਪ੍ਰਬੰਧਕ ਲੱਗੇ ਸੀਗੇ, ਪ੍ਰਬੰਧਕ ਕੰਮ ਕਰ ਰਹੇ ਸੀ, ਪਰ ਕਰਵਾਉਣ ਵਾਲੇ ਅੱਗੇ ਜਿਹੜੇ ਤੁਹਾਨੂੰ ਪਤਾ ਮੋਹਤਬਾਰ ਪਿੰਡ ਦੇ, ਤੁਸੀਂ ਤਾਂ ਜਾਣਦੇ ਆ ਬਹੁਤ ਚੰਗੀ ਤਰ੍ਹਾਂ ਜਿਹੜੀ ਇਹ ਪਿੰਡ ਦੀ ਸਿਆਸਤ ਆ। ਮੈਂ ਦੇਖਿਆ ਕਿ ਇਹ ਜਿਹੜੀਆਂ ਹੋਰ ਚੋਣਾਂ ਦੇ ਨਾਲੋਂ ਵੀ ਇਹ ਜਿਹੜੀ ਪਿੰਡ ਦੀ ਚੋਣ ਆ, ਜਿਹੜੀ ਸਰਪੰਚੀ ਦੀ ਚੋਣ ਆ, ਇਹ ਬੜੀ ਟਫ ਆ, ਕਿਉਂਕਿ ਇੱਥੇ ਤਾਂ ਜਿਹੜਾ ਪਿੰਡ ਦੇ ਵਿੱਚ ਸਿਆਸਤ ਹੀ ਬੜੀ ਗੰਦੀ ਆ ਕਿ ਲੋਕ ਇਹ ਨਹੀਂ ਦੇਖਦੇ ਕਿ ਆਪਾਂ ਇੱਕ ਨੁਮਾਇੰਦਾ ਆਪਣਾ ਸਰਬਸੰਮਤੀ ਨਾਲ ਚੁਣ ਲਈਏ ਤੇ ਉਹਨੂੰ ਅਸੀਂ ਅੱਗੇ ਲਾ ਕੇ ਪਿੰਡ ਦਾ ਵਿਕਾਸ ਕਰਾਈਏ। ਪਤਾ ਨਹੀਂ ਇਹਨਾਂ ਦਾ ਕੀ ਰਿਹਾ ਕਿ ਇਹਨਾਂ ਨੇ ਮੁੜ ਕੇ ਧਿਆਨ ਹੀ ਨਹੀਂ ਦਿੱਤਾ ਪਿੰਡ ਦੇ ਵਿੱਚ। ਤੁਹਾਨੂੰ ਪਤਾ ਪਿਛਲੇ ਸਰਪੰਚ ਪੰਚਾਇਤ ਰਹੀ ਆ, ਇਹਨਾਂ ਨੇ ਪਹਿਲਾਂ ਵੀ ਕੁਝ ਨਹੀਂ ਕੀਤਾ ਤੇ ਹੁਣ ਵੀ ਉਹਨਾਂ ਨੂੰ ਜੇ ਇਹ ਕੰਮ ਵੀ ਕਰਨਗੇ ਤਾਂ ਉਹ ਅੜਿੱਕਾ ਜ਼ਰੂਰ ਡਾਉਣਗੇ, ਕਿਉਂਕਿ ਪਿੰਡ ਦੇ ਵਿੱਚ ਇਦਾਂ ਦੇ ਦੋ ਚਾਰ ਹੁੰਦੇ ਆ ਜਿਨ੍ਹਾਂ ਨੇ ਅੜਿੱਕੇ ਪਾਉਣੇ ਹੁੰਦੇ ਆ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਕਿ ਗੁਰਿੰਦਰ ਸਿੰਘ ਸਰਪੰਚ ਬਣ ਗਿਆ ਸਾਡਾ ਸ਼ੇਰਗਿੱਲ। ਬਹੁਤ ਅਗਾਂਹ ਵਧੂ ਸੋਚ ਆ ਇਸ ਨੌਜਵਾਨ ਦੀ। ਜੇ ਮੈਂ ਗੱਲ ਕਰਨ ਦਾ ਜਜ਼ਬਾ ਕਵਾਂ ਵੀ ਇਹਦੇ ਵਿੱਚ ਬਹੁਤ ਜਜ਼ਬਾ ਆ ਕੰਮ ਕਰਨ ਦਾ। ਇਹ ਪਿੰਡ ਨੂੰ ਜਿਹੜਾ ਇਹ ਦਿਖਾਵੇਗਾ ਕਿ ਜਮਸ਼ੇਰ ਪਿੰਡ ਕੈਂਟ ਦੇ ਵਿੱਚ ਹੈਗਾ।
ਤੇ ਇੱਕ ਮੈਡਮ ਸਾਡਾ ਹੋਰ ਸਵਾਲ ਆ, ਜਿਹੜੇ ਨਸ਼ੇ ਵੇਚਣ ਵਾਲੇ ਆ ਆਪਣੇ ਹਲਕੇ ਦੇ ਵਿੱਚ, ਤੁਹਾਡੀ ਜ਼ਿੰਮੇਵਾਰੀ ਬਹੁਤ ਵੱਡੀ ਆ, ਹਲਕੇ ਨੂੰ ਤੁਸੀਂ ਸਾਂਭਦੇ ਆ, ਦੇਖਦੇ ਆ ਪਾਰਟੀ ਵੱਲੋਂ, ਮਤਲਬ ਨ- ਨਸ਼ਿਆਂ ਵਾਲਾ ਨੈਕਸਸ ਕਦੋਂ ਕੁ ਤੱਕ ਟੁੱਟ ਜੂਗਾ? ਮਤਲਬ ਕਿ- ਕੀ ਕੰਮ ਕਰ ਰਹੇ ਆ ਤੁਸੀਂ ਨਸ਼ਿਆਂ ਦਾ ਜਿਹੜਾ ਨੈਕਸਸ ਆ ਤੋੜਨ ਦੇ ਲਈ, ਉੱਤੋਂ ਲੈ ਕੇ ਥੱਲੇ ਤੱਕ ਉਹਦੇ ਤੋੜਨ ਲਈ ਮ- ਕੀ ਗਤੀਵਿਧੀਆਂ ਤੁਸੀਂ ਕਰ ਰਹੇ ਹੋ?
ਦੇਖੋ, ਜੇ ਨਸ਼ੇ ਦੀ ਗੱਲ ਕਰੀਏ ਤਾਂ ਜਿਹੜਾ ਇਹਨਾਂ ਨੇ ਕੋਹੜ ਲਾਇਆ ਆ ਸੀਗਾ, ਪਹਿਲਾਂ ਅਕਾਲੀ ਦਲ ਨੇ ਸ਼ੁਰੂ ਕੀਤਾ, ਫਿਰ ਕਾਂਗਰਸ ਨੇ ਉਹਨੂੰ ਬੂਟੇ ਨੂੰ ਵਧਾ ਦਿੱਤਾ, ਪਾਣੀ ਪਾਇਆ ਕਾਂਗਰਸ ਨੇ। ਸ਼ੁਰੂ ਤਾਂ ਅਕਾਲੀ ਦਲ ਤੋਂ ਹੋਇਆ, ਨਹੀਂ ਤਾਂ ਕਦੀ ਸੁਣਿਆ ਨਹੀਂ ਸੀਗਾ ਕਿ ਚਿੱਟਾ ਕੀ ਹੁੰਦਾ ਤੇ ਹੈਰੋਇਨ ਕੀ ਹੁੰਦੀ ਆ। ਇਹ ਸਾਰਾ ਅਕਾਲੀ ਦਲ ਦੀ ਦੇਣ ਆ ਤੇ ਸਾਡੇ ਪੰਜਾਬ ਦੀ ਨੌਜਵਾਨੀ ਖਤਮ ਕਰ ਦਿੱਤੀ ਆ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਪੰਜਾਬ ਦੇ ਵਿੱਚ, ਤੁਸੀਂ ਦੇਖੋ ਬਹੁਤ ਠੱਲ ਪੈ ਗਈ ਆ। ਮੈਂ ਚਾਰਜ ਲਏ ਨੂੰ ਮੈਨੂੰ ਤਿੰਨ ਚਾਰ ਮਹੀਨੇ ਹੋਏ ਆ ਇੱਥੋਂ ਕੈਂਟ ਦਾ, ਜਦੋਂ ਮੈਨੂੰ ਇੰਚਾਰਜ ਲਾਇਆ, ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਤੇ ਮੈਂ ਤਾਂ ਖਾਸ ਹਦਾਇਤਾਂ ਕੀਤੀਆਂ ਚੌਂਕੀ ਇੰਚਾਰਜ, ਸਾਡੇ ਐਸਐਚਓ, ਥਾਣਿਆਂ ਦੇ ਇੰਚਾਰਜਾਂ ਨੂੰ ਕਿ ਮੈਨੂੰ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਜੇ ਮੈਂ ਮੈਨੂੰ ਪਤਾ ਲੱਗ ਗਿਆ ਤੇ ਫਿਰ ਤੁਹਾਡੀ ਖੈਰ ਨਹੀਂ ਹੈਗੀ। ਤਾਂ ਹੁਣ ਜੇ ਮੈਂ ਗੱਲ ਕਰਾਂ ਤੇ ਪਿੰਡਾਂ ਦੇ ਵਿੱਚ ਜਿਹੜੇ ਆ ਬਹੁਤ ਠੱਲ ਪੈ ਗਈ ਆ। ਹੁਣ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਆ ਉਹ ਘਟਦਾ ਜਾ ਰਿਹਾ ਬਹੁਤ ਜ਼ਿਆਦਾ। ਜਿਹੜੇ ਆ ਸਾਡੇ ਮੁੱਖ ਮੰਤਰੀ ਸਾਹਿਬ ਚਿੰਤਤ ਨੇ ਇਸ ਚੀਜ਼ ਨੂੰ ਲੈ ਕੇ। ਸਾਡੇ ਜਿਹੜੀ ਪੰਜਾਬ ਪੁਲਿਸ ਆ ਉਹ ਬਹੁਤ ਅੱਛਾ ਹੁਣ ਕੰਮ ਕਰ ਰਹੀ ਆ, ਕਿਉਂਕਿ ਇਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰ ਰਹੇ ਆ ਅਸੀਂ ਹੁਣ। ਜਿਹੜਾ ਇਹਨਾਂ ਨੇ ਉਹ ਤੋਂ ਅੱਗੇ ਇਹ ਟੁੱਟਣਾ ਫੇਰ ਹੀ ਆ ਜਦੋਂ ਆਪਾਂ ਅੱਗੇ ਹੋ ਕੇ ਪੁਲਿਸ ਸਾਡੀ ਤੇ ਪੂਰੀ ਸਰਕਾਰ ਇਹਦੇ ਵਿੱਚ ਯੋਗਦਾਨ ਪਾਵੇਗੀ। ਪਰ ਮੈਨੂੰ ਇਹ ਪਤਾ ਆ ਕਿ ਇਹ ਜਿਹੜੀ ਹੁਣ ਨਸ਼ੇ ਦੀ ਬਹੁਤ ਠੱਲ ਪੈ ਚੁੱਕੀ ਆ। ਹਾਂ, ਜਿਹੜਾ ਕੋਹੜ ਇੰਨੇ ਟਾਈਮ ਦਾ ਲਾਇਆ ਆ ਇਹਨਾਂ ਨੇ, ਇਹ ਹੌਲੀ ਹੌਲੀ ਥੋੜਾ ਟਾਈਮ ਪਾ ਕੇ ਸਾਫ਼ ਹੋ ਜਾਏਗਾ, ਪੰਜਾਬ ਨਸ਼ਾ ਰਹਿਤ ਹੋ ਜਾਏਗਾ, ਕਿਉਂਕਿ ਇਹਨਾਂ ਨੇ ਤਾਂ ਸਾਡੀ ਪੰਜਾਬ ਦੀ ਨੌਜਵਾਨੀ ਖਰਾਬ ਕਰ ਦਿੱਤੀ, ਘਰਾਂ ਦੇ ਘਰ ਜਿਹੜੇ ਖਰਾਬ ਕਰ ਦਿੱਤੇ, ਸਾਡੀਆਂ ਮਾਵਾਂ ਜਿਹੜੀਆਂ ਉਹ ਬਿਲਕਦੀਆਂ ਦੇਖੀਦੀਆਂ ਜਦੋਂ ਤੇ ਉਦੋਂ ਸੋਚੀਦਾ ਕਿ ਕਿੱਥੇ ਰਹਿੰਦੇ ਆਪਾਂ। ਤੇ ਇਹਨਾਂ ਨੇ ਬਹੁਤ ਮਾੜਾ ਹਾਲ ਕੀਤਾ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕਾਂ ਨੂੰ ਬਹੁਤ ਆਸਾਂ ਉਮੀਦਾਂ ਆ। ਲੋਕਾਂ ਨੂੰ ਪਤਾ ਕਿ ਜੇ ਨੌਜਵਾਨੀ ਸਾਡੀ ਬਚ ਸਕਦੀ ਆ ਅੱਗੇ ਤੇ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਬਚਾ ਸਕਦੀ ਆ।
ਤੇ ਇੱਕ ਮੈਡਮ ਹੋਰ ਸਾਡਾ ਸਵਾਲ ਆ, ਚਲੋ ਐਤਕੀ ਜਿਹੜੀ ਝੋਨੇ ਦੇ ਵਿੱਚ ਪ੍ਰੋਬਲਮ ਆਈ ਆ ਨਾ, ਲਿਫਟਿੰਗ ਨਹੀਂ ਪ੍ਰੋਪਰ ਤਰੀਕੇ ਨਾਲ ਹੋਈ, ਲਾ ਲਓ ਵੀ ਸੈਂਟਰ ਸਰਕਾਰ ਦੀ ਲਾ ਲਓ ਜਾਂ ਸਟੇਟ ਸਰਕਾਰ ਦੀ ਮਿਸ ਅੰਡਰਸਟੈਂਡਿੰਗ ਲਾ ਲਓ, ਜੋ ਵੀ ਹੋ ਗਿਆ ਨਾ, ਪਰ ਇੱਕ ਸਰਕਾਰ ਨੇ ਇਹ ਐਲਾਨ ਕੀਤਾ ਜਿਹੜੇ ਕਿਸਾਨ ਪ- ਅ, ਪਰਾਲੀ ਨਹੀਂ ਸਾੜੂਗੇ, ਉਹਨਾਂ ਦੀ ਜਿਹੜੀ ਪਰਾਲੀ ਦੀ ਰੱਖ ਰਖਾਵ ਦੇ ਲਈ ਅਸੀਂ ਪੰਜ ਸੌ ਕਰੋੜ ਰੁਪਈਆ ਖਰਚ ਰਹੇ ਹਾਂ।
ਸਾਡੇ ਆ ਮੋਸਟਲੀ ਸਾਰੇ ਕਿਸਾਨ ਪਰਿਵਾਰ ਹੀ ਬੈਠੇ ਆ। ਉਹ ਜਿਹੜਾ ਪੰਜ ਸੌ ਕਰੋੜ ਰੁਪਈਆ ਆ, ਉਹਦੇ ਵਿੱਚੋਂ ਇਹਨਾਂ ਚੋਂ ਮੈਨੂੰ ਨਹੀਂ ਉਮੀਦ ਹੈਗਾ ਹਜੇ ਤਾਈਂ ਕਿਸੇ ਨੂੰ ਕੋਈ ਜਿੱਦਾਂ ਉਹ ਹੈਲਪ ਆਈ ਆ। ਉਹ ਜਿਹੜਾ ਕਿਸਾਨਾਂ ਨੂੰ ਦਵਾਉਣ ਲਈ ਤੁਸੀਂ ਚਲੋ ਪਹਿਲਾਂ ਜੋ ਹੋਣਾ ਸੀਗਾ ਉੱਥੇ ਮਿਸ ਅੰਡਰਸਟੈਂਡਿੰਗ ਨਾਲ ਹੋ ਗਿਆ, ਪਰ ਜਿਹੜਾ ਸਰਕਾਰ ਤੁਹਾਡੀ ਦੇ ਹੱਥ ਵਿੱਚ ਜਿਹੜੀਆਂ ਚੀਜ਼ਾਂ ਆ, ਜਿੱਦਾਂ ਪੰਜ ਸੌ ਕਰੋੜ ਰੁਪਈਆ ਜੇ ਸੈਂਕਸ਼ਨ ਕੀਤਾ ਆ, ਉਹ ਪ੍ਰੋਪਰ ਤਰੀਕੇ ਨਾਲ ਕਿੱਦਾਂ ਮਤਲਬ ਸਹੀ ਕਿਸਾਨਾਂ ਨੂੰ ਵੰਡਿਆ ਜਾਊਗਾ? ਕਿਤੇ ਉਹ ਇਦਾਂ ਨਾ ਹੋਵੇ ਜਿਹੜੇ ਪੰਜ ਪੰਜ ਹਜ਼ਾਰ ਖੱਤੇ ਵਾਲੇ, ਦੋ ਦੋ ਹਜ਼ਾਰ ਖੱਤੇ ਵਾਲੇ ਕਿਸਾਨ ਉਹੀ ਉਹਦਾ ਲਾਹਾ ਲੈ ਜਾਣ, ਜਿਹੜਾ ਕੋਈ ਗਰੀਬ ਮਾਤੜ ਕਿਸਾਨ ਹੈ ਜਿਹੜਾ ਪੰਜ ਸੱਤ ਖੱਤਿਆਂ ਦੀ ਖੇਤੀ ਕਰਦਾ ਉਹ ਰਹਿ ਜਾਵੇ। ਉਹਦੇ ਲਈ ਕੀ ਵਿ- ਵਿਉਂਤ ਬਣਦੀ ਆ ਤੁਹਾਡੀ?
ਨਹੀਂ, ਦੇਖੋ, ਇਹ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹ ਬਹੁਤ ਸੂਝਵਾਨ ਨੇ, ਬਹੁਤ ਸਿਆਣੇ ਨੇ। ਉਹਨਾਂ ਨੂੰ ਪਤਾ ਕਿ ਉਹ ਜਿਹੜਾ ਉਹਨਾਂ ਨੇ ਅੱਗੇ ਉਸ ਪੈਸੇ ਨੂੰ ਕਿੱਦਾਂ ਡਿਸਟ੍ਰੀਬਿਊਟ ਕਰਨਾ, ਉਹਨਾਂ ਨੂੰ ਸਾਰਾ ਪਤਾ। ਬਾਕੀ ਬਹੁਤ ਜਗ੍ਹਾ ਤੇ ਇਹ ਚੀਜ਼ਾਂ ਦੀ ਦਿੱਕਤ ਆਈ ਆ। ਝੋਨੇ ਦੀ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਲਿਫਟਿੰਗ ਨਹੀਂ ਹੋ ਸਕੀ ਬਹੁਤ, ਇਹ ਨਾ ਜਿਹੜੀ ਲੋਕਾਂ ਨੂੰ ਇੱਥੇ ਸਾਡੇ ਨੂੰ ਬਹੁਤ ਲੋਕ ਸਾਡੇ ਪੰਜਾਬ ਦੇ ਭੋਲੇ ਨੇ, ਉਹਨਾਂ ਨੂੰ ਕਈ ਚੀਜ਼ਾਂ ਦਾ ਪਤਾ ਨਹੀਂ ਹੈਗਾ ਕਿ ਇਹਦੇ ਵਿੱਚ ਸਾਰਾ ਸੈਂਟਰ ਗੌਰਮੈਂਟ ਦਾ ਹੱਥ ਸੀਗਾ, ਹਨਾ। ਤੇ ਇੱਥੇ ਸਾਰੀ ਇਹਨਾਂ ਨੇ ਜਿਹੜੀ ਸੈਂਟਰ ਗੌਰਮੈਂਟ ਦੇ ਜਿੰਨੇ ਬੀਜੇਪੀ ਦੇ ਇੱਥੇ ਲੀਡਰ ਆ, ਇਹ ਗਲਤ ਅਫਵਾਹਾਂ ਫੈਲਾਈਆਂ ਗਈਆਂ ਇਹਨਾਂ ਨੇ ਕਿ ਜੀ ਇਹ ਪੰਜਾਬ ਸਰਕਾਰ ਇੱਦਾਂ ਕਰ ਰਹੀ ਆ, ਇਹ ਪੰਜਾਬ ਸਰਕਾਰ ਆਹ ਕਰ ਰਹੀ ਆ। ਪਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਆ ਜਿਹੜੇ, ਉਹਨਾਂ ਦੀ ਸੋਚ ਬਹੁਤ ਅੱਛੀ ਆ। ਉਹ ਕਿਸਾਨਾਂ ਦੇ ਹੱਕ ਦੇ ਵਿੱਚ ਬਹੁਤ ਅੱਛੇ ਫੈਸਲੇ ਕੀਤੇ ਆ ਉਹਨਾਂ ਨੇ। ਜਿਹੜੀ ਤੁਸੀਂ ਗੱਲ ਕੀਤੀ ਆ, ਉਹ ਉਹਨਾਂ ਨੂੰ ਸਾਰਾ ਪਤਾ ਆ, ਉਹ ਬਹੁਤ ਵਧੀਆ ਜਿਹੜਾ ਇਹਨੂੰ ਮੈਨੇਜ ਕਰਨਗੇ।
ਤੇ ਇੱਕ ਮੈਡਮ ਲਾਸਟ ਸਵਾਲ ਹੈ ਮੇਰਾ। ਤੁਸੀਂ ਕਿਹਾ ਵੀ ਅਹ, ਸਾ- ਅਹ, ਸਾਰਾ ਕੁਝ ਇਹ ਬੀਜੇਪੀ ਨੇ ਕੀਤਾ ਹਨਾ, ਚਲੋ ਮੰਨ ਲੈਂਦੇ ਬੀਜੇਪੀ ਨੇ ਕੀਤਾ, ਪਰ ਜਿਹੜੀ ਕਿਸਾਨਾਂ ਦੀ ਕਾਟ ਕੱਟੀ ਜਾ ਰਹੀ ਆ ਉਹਨੂੰ ਤਾਂ ਸਟੇਟ ਦੀ ਸਰਕਾਰ ਜਿਹੜੀ ਆ ਰੋਕ ਸਕਦੀ ਆ। ਹਰੇਕ ਕਿਸਾਨ ਦੇ ਕਿਸੇ ਪੰਜ ਕੱਟੂ ਕੱਟੇ ਗਏ, ਕਿਤੇ ਛੇ ਕੱਟੂ ਕੱਟੇ ਗਏ, ਕਹਿੰਦੇ ਮੂਹਰੇ ਥਾਂ ਹੈ ਨਹੀਂਗੀ ਤਾਂ ਕੱਟਦੇ ਆ। ਪਰ ਜਦੋਂ ਉਹ ਕੱਟੂ ਕੱਟ ਲੈਂਦੇ ਫੇਰ ਉਹਨਾਂ ਸ਼ੈਲਰ ਵਾਲਿਆਂ ਤੋਂ ਥਾਂ ਕਿੱਥੋਂ ਆ ਜਾਂਦੀ? ਕੀ ਸਰਕਾਰ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਪੁੱਛੂਗੀ ਉਹ ਜਿਹੜਾ ਕਿਸਾਨਾਂ ਦੀ ਮਿਹਨਤ ਦੀ ਹੱਕ ਦੀ ਕਮਾਈ ਦਾ ਪੈਸਾ ਕੀ ਉਹ ਵਾਪਸ ਕਿਸਾਨਾਂ ਦੇ ਕੋਲ ਆਊਗਾ?
ਬਿਲਕੁਲ ਜੀ, ਸਾਡੇ ਮੁੱਖ ਮੰਤਰੀ ਸਾਹਿਬ ਤੇ ਆਪ ਹੀ ਕਿਸਾਨ ਨੇ ਇੱਕ, ਤੇ ਉਹਨਾਂ ਨੂੰ ਸਾਰਾ ਪਤਾ ਕਿਸਾਨ ਦਾ ਦੁੱਖ ਦਰਦ ਜਿਹੜਾ ਆ ਉਹ ਕੀ ਆ। ਹਾਂ ਬਿਲਕੁਲ, ਜਿਹੜਾ ਇਹਦੇ ਵਿੱਚ ਜਿਹੜੀਆਂ ਸਾਡੀਆਂ ਰਹੀਆਂ ਕਮੀਆਂ ਜਿਹੜੀਆਂ ਇਸ ਸੀਜ਼ਨ ਦੇ ਵਿੱਚ ਜਿਹੜਾ ਤੁਸੀਂ ਗੱਲ ਕੀਤੀ ਆ, ਤੇ ਉਹ ਬਿਲਕੁਲ ਕਰਨਗੇ। ਮੁੱਖ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਆ ਇਹ ਚੀਜ਼ਾਂ ਕਿ ਜਿਹੜਾ ਇਹ ਸਾਰਾ ਕਿਸਾਨਾਂ ਦੇ ਨਾਲ ਇਹਨਾਂ ਨੇ ਕੀਤਾ ਹੈਗਾ, ਉਹ ਜ਼ਰੂਰ ਤੁਹਾਨੂੰ ਮੈਂ ਦੱਸਦੀ ਹਾਂ ਕਿ ਮੁੱਖ ਮੰਤਰੀ ਸਾਹਿਬ ਕਰਨਗੇ। ਇਹਦਾ ਜਿਹੜਾ ਹੱਲ ਆ ਉਹ ਵਧੀਆ ਅੱਗੇ ਨਿਕਲੇਗਾ, ਕਿਉਂਕਿ ਥੋੜ੍ਹਾ ਕੀਤੀ ਹੈ ਕਿਉਂਕਿ ਸਾਡੇ ਕਿਸਾਨਾਂ ਦੇ ਨਾਲ ਉਸ ਟਾਈਮ ਮਜਬੂਰੀ ਇੱਦਾਂ ਦੀ ਹੋ ਜਾਂਦੀ ਆ ਕਿ ਮੌਸਮ ਪਤਾ ਨਹੀਂ ਕਦੋਂ ਖਰਾਬ ਹੋ ਜਾਏ, ਤੇ ਬਾਹਰ ਤੁਹਾਨੂੰ ਪਤਾ ਸਾਰੀਆਂ ਧਾਂਕਾਂ ਲੰਗੀਆਂ ਹੁੰਦੀਆਂ, ਹੁੰਦਾ ਕਿ ਕਿਸਾਨ ਨੂੰ ਵੀ ਮੇਰੀ ਫਸਲ ਜਿਹੜੀ ਆ ਉਹ ਅੱਗੇ ਲੋਡ ਹੋ ਜਾਏ। ਇਸ ਕਰਕੇ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹ ਬਹੁਤ ਅੱਛੇ ਉਪਰਾਲੇ ਕਰ ਰਹੇ ਆ ਅੱਗੇ ਕਿਸਾਨਾਂ ਦੇ ਹੱਕ ਵਿੱਚ, ਨੌਜਵਾਨਾਂ ਦੇ ਹੱਕ ਵਿੱਚ, ਪੰਜਾਬ ਦੇ ਹੱਕ ਵਿੱਚ ਦਿਨ ਰਾਤ ਮਿਹਨਤ ਕਰ ਰਹੇ ਆ ਉਹ। ਬਹੁਤ ਅੱਛਾ ਹੋਏਗਾ ਅੱਗੇ ਆਉਣ, ਜਿਹੜੀਆਂ ਥੋੜ੍ਹੀਆਂ ਬਹੁਤੀਆਂ ਕੋਈ ਕਮੀਆਂ ਰਹੀਆਂ ਅੱਗੇ ਉਹਨਾਂ ਦਾ ਬਹੁਤ ਵਧੀਆ ਸੁਧਾਰ ਹੋਵੇਗਾ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਮੈਡਮ ਥਿਆੜਾ ਜੀ। ਇਹ ਸਵਾਲ ਤੁਹਾਡੇ ਸੀ, ਜਵਾਬ ਸਰਕਾਰ ਦੇ ਸੀ, ਕਿਉਂਕਿ ਸਾਡੇ ਹਲਕੇ ਦੀ ਇਹ ਨੁਮਾਇੰਦੀ ਨੁਮਾਇੰਦਗੀ ਕਰਦੇ ਆ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਆਗਿਆ ਮੰਗਦੇ ਆ। ਮੇਰੇ ਨਾਲ ਇੱਧਰ ਸਰਪੰਚ ਸਾਹਿਬ ਬੈਠੇ ਆ, ਇਹਨਾਂ ਦੇ ਸਿਰ ਬਹੁਤ ਵੱਡੀ ਜ਼ਿੰਮੇਵਾਰੀ ਆ ਪਿੰਡ ਦੀ। ਹੁਣ ਸਾਰੀ ਪੰਚਾਇਤ ਦੇ ਤਕਰੀਬਨ ਸਾਰੇ ਨੁਮਾਇੰਦੇ ਬੈਠੇ ਆ। ਸੋ ਅਸੀਂ ਚਾਹੁੰਦੇ ਆ ਵੀ ਸਾਡਾ ਜਿਹੜਾ ਅ, ਪੰਜਾਬ ਆ, ਅ, ਜਿਹੜਾ ਮਤਲਬ ਸੋਨੇ ਦੀ ਚਿੜੀ ਹੁੰਦਾ ਸੀਗਾ, ਅਸੀਂ ਇੱਕ ਸੁਪਨਾ ਸੁਪਨਿਆਂ ਦਾ ਜਿਹੜਾ ਪੰਜਾਬ ਦੇਖਦੇ ਆ, ਉਹ ਅਸੀਂ ਪੰਜਾਬ ਨੂੰ ਦੁਬਾਰਾ ਸੁਰਜੀਤ ਹੋਇਆ ਦੇਖਣਾ ਚਾਹੁੰਦੇ ਹਾਂ। ਅਸੀਂ ਉਹ ਚੀਜ਼ਾਂ ਦੁਬਾਰਾ ਦੇਖਣਾ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਪ੍ਰਵਾਸ ਹੈ ਉਹ ਵੀ ਰੁਕ ਜਾਵੇ ਤੇ ਸਾਡਾ ਪੰਜਾਬ ਜਿਹੜਾ ਦੁਬਾਰਾ ਇੱਕ ਵਧੀਆ ਤਰੱਕੀ ਦੀਆਂ ਲੀਹਾਂ ਤੇ ਪੈ ਜਾਵੇ। ਪੰਜਾਬ ਸਾਰੀਆਂ ਸਟੇਟਾਂ ਦਾ ਕਿਸੇ ਟਾਈਮ ਮੋਹਰੀ ਹੁੰਦਾ ਹੁੰਦਾ ਸੀ, ਪਰ ਇਸ ਵੇਲੇ ਪੰਜਾਬ ਬਹੁਤ ਥੱਲੇ ਚਲ ਗਿਆ ਆ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਆਪਣੇ ਦਿਲ ਵਿੱਚ ਇੱਕ ਦਰਦ ਲਈ ਬੈਠੇ ਹਾਂ। ਸੋ ਸਾਡੇ ਸਵਾਲ ਸੀ, ਤੁਹਾਡੇ ਸਵਾਲ ਸੀ, ਸੋ ਇਹਨਾਂ ਨੇ ਜਵਾਬ ਦਿੱਤੇ। ਸੋ ਇਹਨਾਂ ਤੋਂ ਆਗਿਆ ਮੰਗਦੇ ਜੀ ਤੁਹਾਡੇ ਸਾਰਿਆਂ ਤੋਂ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਤੁਹਾਡੇ ਤੋਂ ਆਗਿਆ ਮੰਗਦਾ ਜੀ, ਮੈਨੂੰ ਦਿਓ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।